ਮਟੀਰੀਅਲ ਵਾਸਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਇਹ ਨਿਰਦੇਸ਼ ਆ, ਮੈਸੇਜ ਆ ਵੀ ਤੁਸੀਂ ਲਵੇ ਖੜ ਕੇ ਆਪਦਾ ਕੰਮ ਕਰਵਾਓ। ਜੇ ਵੀ ਕੋਈ ਵੀ ਠੇਕੇਦਾਰ ਕੋਈ ਮਾੜਾ ਕੰਮ ਕਰਦਾ, ਠੀਕ ਆ, ਤੇ ਨਾਲ ਦੀ ਨਾਲ ਉਹਦਾ ਗੌਰ ਕਰੋ ਤੁਸੀਂ। ਤੇ ਆਪਾਂ ਮਹਿਕਮੇ ਨੂੰ ਦੱਸੀਏ ਵੀ ਜੇ ਠੇਕੇਦਾਰ ਕੋਈ ਮਾੜਾ ਮਾਲ ਪਾਉਂਦਾ ਤਾਂ ਤਾਂ ਹਜੇ ਤੱਕ ਤਾਂ ਪਾਇਆ
ਕੀ ਲੱਗਦਾ ਹੈਗਾ, ਮਤਲਬ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈ ਜਿਹੜਾ ਕੋਈ ਇਸ ਤਰ੍ਹਾਂ ਦੇ ਠੇਕੇਦਾਰ?
ਨਹੀਂ। ਅਸੀਂ ਸਾਰਿਆਂ ਨੂੰ ਠੇਕੇਦਾਰ ਨੂੰ ਵੀ ਕਹਿੰਦੇ ਆ ਵੀ ਆਪਦਾ ਭਾਈ ਸਹੀ ਕੰਮ ਕਰੋ, ਤੁਹਾਨੂੰ ਸਹੀ ਪੈਸੇ ਸਰਕਾਰ ਦੇ ਰਹੀ ਹੈਗੀ, ਸਹੀ ਸਾਡੇ ਕੰਮ ਹੋਣੇ ਚਾਹੀਦੇ ਨੇ। ਜੇ ਕੋਈ ਗਲਤ ਕੰਮ ਕਰੂਗਾ ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਸਰਪੰਚ ਸਾਹਿਬ, ਸੜਕਾਂ ਦਾ ਨਿਰਮਾਣ ਹੈ ਜਿਹੜਾ ਪਿੰਡ ਦੇ ਪੱਧਰ ਦੇ ਵਿਕਾਸ ਦਾ ਜਿਹੜਾ ਹੈਗਾ ਸੀ, ਉਹ ਲਗਭਗ ਬਹੁਤ ਵਧੀਆ ਚੱਲ ਰਿਹਾ ਹੈਗਾ, ਤੇ ਕੀ ਕਹੋਗੇ, ਜਿਵੇਂ ਸੜਕਾਂ ਸਾਰੀਆਂ ਬਣ ਚੁੱਕੀਆਂ ਨੇ?
ਇਹ 'ਚ ਪਹਿਲਾਂ ਤਾਂ ਜੀ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਹੈ, ਜਿਹੜੇ ਸਾਡੀ ਵਿਕਾਸ ਕਾਰਜਾਂ ਦੀ ਲੜੀ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ ਤੇ ਲੋਕ ਉਹ ਆਵਾਜ਼ ਬੁਲੰਦ ਹੁੰਦੀ ਹੈ ਹੌਲੀ ਹੌਲੀ, ਤਾਂ ਉਹ ਕਿਸੇ ਨਾ ਕਿਸੇ ਰੂਪ ਵਿੱਚ ਉੱਭਰ ਕੇ ਆਉਂਦੀ ਹੈ, ਲੋਕ ਸਾਥ ਦਿੰਦੇ ਨੇ ਵੀ ਵਿਕਾਸ ਕਾਰਜ ਹੋ ਰਹੇ ਨੇ। ਦੂਜੇ ਨੰਬਰ ਤੇ ਅਸੀਂ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਸਾਡੇ ਪਿੰਡ ਨੂੰ ਇੱਕ ਗੋਦ ਲਿਆ ਹੋਇਆ ਪਿੰਡੇ ਮੰਨ ਲਓ, ਜਿਹੜੇ ਸਾਨੂੰ ਗ੍ਰਾਂਟਾਂ ਦੇ ਗੱਫੇ ਦੇ ਰਹੇ ਨੇ, ਅੱਗੇ ਵੀ ਦਿੰਦੇ ਰਹਿਣਗੇ।
ਹੂੰ
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੂਜੀ ਗੱਲ, ਜਿਹੜੀ ਵਿਕਾਸ ਕਾਰਜ ਨੇ ਸਾਡੇ ਤਕਰੀਬਨ ਛੇ ਸੜਕਾਂ ਜਿਹੜੀਆਂ ਕਦੇ ਕਿਸੇ ਨੇ ਦੇਖੀ ਨਹੀਂ ਤੀ ਜੀ। ਬਥੇਰੇ ਐਮਐਲਏ ਬਣੇ, ਬਥੇਰੀਆਂ ਸਰਕਾਰਾਂ ਆਈਆਂ, ਬਥੇਰਿਆਂ ਨੂੰ ਬੇਨਤੀਆਂ ਕਰੀਆਂ, ਕਿਸੇ ਨੇ ਸਾਡੇ ਕਨੀ ਝਾਕਿਆ ਨਹੀਂ। ਸਾਡੇ ਮੰਤਰੀ ਸਾਹਿਬ ਸਾਨੂੰ ਮਾੜਾ ਜਿਹਾ ਕਹਿਣ ਦੀ ਸਾਡੇ ਉਹਦੀ ਕੰਮ ਕਰਦੇ ਨੇ ਜੀ।
ਇੱਕ ਹਰਪਾਲ ਸਿੰਘ ਚੀਮਾ ਨੂੰ ਕੋ ਜਿਹੜੇ ਕੋਈ ਕੱਚੇ ਰਸਤੇ ਰਹਿ ਗਏ, ਜਿਵੇਂ ਨੀਲੋਵਾਲ ਵਾਲਾ ਰਹਿ ਗਿਆ ਜਾਂ ਛਾਜਲੀ ਤੋਂ ਨੀਲੋਵਾਲ ਜੋ ਰੋਡ ਹੈਗਾ, ਉਹ ਕਾਫੀ ਲੋਕਾਂ ਦੀ ਮੰਗ ਹੈਗੀ।
ਉਹ ਆਪਣੇ ਤਿੰਨ ਰਸਤੇ ਰਹਿੰਦੇ ਆ ਜੀ, ਹੁਣ ਤਿੰਨ ਰਹਿ ਗਏ, ਦੋ ਪਾਸ ਹੋਈਆਂ ਪਈਆਂ ਨੇ ਜਿਨ੍ਹਾਂ ਦਾ ਹਫ਼ਤੇ ਤੱਕ ਕੰਮ ਚੱਲਣਾ ਤਕਰੀਬਨ। ਦੁਬਾਰੇ ਉੱਤੇ ਇਕੱਲਾ ਬੱਟਾ ਪੈ ਕੇ ਰੀਮਿਕਸ ਸਿਆਲ ਲੰਘੇ ਤੋਂ ਬਾਅਦ ਪੈਣਾ। ਜਿਹੜੇ ਤਿੰਨ ਰਸਤੇ ਆਪਣੇ ਕੱਚੇ ਰਹਿੰਦੇ ਨੇ, ਉਹਨਾਂ ਦੀ ਪ੍ਰਪੋਜ਼ਲ ਪੰਚਾਇਤ ਵੱਲੋਂ ਮੰਤਰੀ ਸਾਹਿਬ ਨੂੰ ਬੇਨਤੀ ਕਰੀ ਹੋਈ ਹੈ, ਭੇਜੀ ਹੋਈ ਹੈ। ਉਹ ਮੰਤਰੀ ਸਾਹਿਬ ਕਹਿੰਦੇ ਵੀ ਅਗਲੀ ਵਾਰ 'ਚ ਜਦੋਂ ਸੜਕਾਂ ਦਾ ਕੰਮ ਚੱਲਣਾ ਉਦੋਂ ਪਾਸ ਕਰ ਦਾਂਗੇ।
ਇੱਕ ਛਾਜਲੀ ਤੋਂ ਨੀਲੋਵਾਲ ਜਿਹੜਾ ਰੋਡ ਹੈਗਾ, ਉਹ ਵੀ ਕਾਫੀ ਹਾਲਤ ਖਸਤਾ ਹੈ।
ਉਹ ਸਾਲ ਵਾਲੇ ਸਰਪੰਚ ਸਾਹਿਬ ਨਾਲ ਗੱਲ ਕਰਕੇ, ਲੀਲੋ ਵਾਲੇ ਸਰਪੰਚ ਸਾਹਿਬ ਨਾਲ ਗੱਲ ਕਰਕੇ, ਤਿੰਨੇ ਸਰਪੰਚ ਅਸੀਂ ਰਲ ਮਿਲ ਕੇ ਉਹਦੀ ਪ੍ਰਪੋਜ਼ਲ ਮੰਤਰੀ ਸਾਹਿਬ ਨੂੰ ਭੇਜ ਦਾਂਗੇ, ਉਹ ਵੀ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਜੀ।
ਇੱਕ ਛਾਜਲੀ ਦੀਆਂ ਸੜਕਾਂ, ਜਿਵੇਂ ਕਿ ਰੋਜਾ ਪੱਤੀ ਦੀਆਂ ਸੜਕਾਂ ਰਹਿੰਦੀਆਂ ਨੇ ਜਾਂ ਹੋਰ ਸੜਕਾਂ ਦੀ ਰਹਿੰਦੀਆਂ ਨੇ ਜਿਹੜੀ ਛਾਜਲੀ ਦੀਆਂ, ਉਹਦੇ ਬਾਰੇ ਕੀ ਕਹੋਗੇ?
ਉਹ ਪ੍ਰਪੋਜ਼ਲ ਤਾਂ ਜੀ ਜਿਹੜੀਆਂ ਦੇਖੋ, ਜਿਹੜੀਆਂ ਤਾਂ ਆਪਣੀ ਇਹ ਰਿਪੇਅਰ ਹੈ, ਇਹ ਦੂਜੀ ਵਾਰ ਰਿਪੇਅਰ ਚੱਲ ਰਹੀ ਹੈ ਜੀ। ਇਹ ਸੜਕ ਦੀ ਜਿਹੜੀ ਦਾ ਕੰਮ ਚੱਲ ਰਿਹਾ ਹੈ, ਕੁਝ ਸੜਕਾਂ ਦੀ ਰਿਪੇਅਰ ਦੂਜੀ ਵਾਰ ਹੋ ਚੁੱਕੀ ਹੈ। ਇੱਕ ਰੋਜਾ ਪੱਤੀ ਵਾਲੇ ਦਰਵਾਜ਼ੇ ਤੋਂ ਲੈ ਕੇ ਗੁਰੂਸਰ ਰੋਡ ਰੂਪੇ ਦੀ ਚੱਕੀ ਤੱਕ ਰਹਿੰਦੀ ਹੈ, ਜਿਹਦੀ ਰਿਪੇਅਰ ਹੋਈ ਨਹੀਂ, ਜਿਹਦੇ ਨਹੀਂ ਬਣੀ ਹੈ। ਇੱਕ ਆਪਣੀ ਨਿੱਕੇ ਦੀ ਚੱਕੀ ਦੇ ਮੂਹਰ ਦੀ ਰਹਿੰਦੀ ਹੈ, ਉਹਨਾਂ ਦੀ ਰਿਪੇਅਰ ਵਾਸਤੇ ਵੀ ਪ੍ਰਪੋਜ਼ਲ ਮੰਤਰੀ ਸਾਹਿਬ ਨੂੰ ਭੇਜੀ ਹੋਈ ਹੈ ਜੀ।
ਉਹ ਕਦੋਂ ਤੱਕ ਬਣ ਜਾਣਗੀਆਂ ਵੈਸੇ?
ਉਹ ਵੀ ਅਗਲੇ ਸੀਜ਼ਨ ਹੀ ਬਣਨੀਆਂ ਨੇ ਜੀ, ਹੁਣ ਤਾਂ ਸੀਜ਼ਨ ਆਫ ਹੈ। ਹੁਣ ਤਾਂ ਜਿਹੜੀ ਸੜਕ ਨੇ ਬਣਨਾ ਵੀ ਉਹ ਤੇ ਇਕੱਲਾ ਵੱਟਾ ਪਏਗੀ, ਪ੍ਰੀਮਿਕਸ ਤਾਂ ਪੈਣਾ ਨਹੀਂ।
ਠੀਕ ਹੈ।
ਚੇਅਰਮੈਨ ਸਾਹਿਬ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਦਾ, ਤੁਸੀਂ ਚੇਅਰਮੈਨ ਹੋ ਮਾਰਕੀਟ ਕਮੇਟੀ ਦੇ, ਮੰਤਰੀ ਸਾਹਿਬ ਵੱਲੋਂ ਵਿਕਾਸ ਕਾਰਜਾਂ ਲਈ ਗ੍ਰਾਂਟਾਂ ਦੇ ਗੱਫੇ ਦਿੱਤੇ ਜਾ ਰਹੇ ਨੇ, ਕੀ ਕੀ ਕੰਮ ਨੇ ਜਿਹੜੇ ਇੱਥੇ ਛਾਜਲੀ ਦੇ ਵਿੱਚ ਹੋ ਚੁੱਕੇ ਨੇ?
ਇਹ ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਵੀ ਅਸੀਂ ਕੰਮ ਕਹਿੰਦੇ ਹਾਂ, ਹਰੇਕ ਗੱਲ ਸਾਡੀ ਪਹਿਲੇ ਆਧਾਰ ਤੇ ਸੁਣੀ ਜਾਂਦੀ ਹੈ। ਚਾਹੇ ਪੰਚਾਇਤ ਜਾਂਦੀ ਹੈ, ਸਾਡੀ ਜਿਹੜੀ ਮਰਜ਼ੀ ਟੀਮ ਜਾਂਦੀ ਹੈਗੀ ਪਿੰਡ ਦੀ, ਉਹਦੇ ਵਾਸਤੇ ਉਹ ਪਹਿਲੇ ਆਧਾਰ ਤੇ ਜੋ ਗਰਾਂਡਾਂ ਨੇ, ਜਿਹੜੇ ਪਿੰਡ ਦੇ ਵਿਕਾਸ ਕਾਰਜ ਨੇ, ਕੋਈ ਵੀ ਬੰਦ ਜਾਂਦਾ, ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ। ਜਿਵੇਂ ਸੜਕਾਂ ਨਾਲ ਦੀ ਆਹ ਜਿਵੇਂ ਛਾਜਲੀ ਤੋਂ ਲੈ ਕੇ ਜਮੰਦਿਆਂ ਦੀ ਸੜਕ ਸੀਗੀ, ਇਹ ਪਹੇ ਤੇ ਕੱਚੇ, ਤੇ ਛਾਜਲੀ ਤੋਂ ਰਾਮਪੁਰਾ ਕੋਠੇ ਇਹ ਕੱਚੇ ਪਏ ਤੇ ਪਤਾ ਨਹੀਂ ਕਿੱਦੇ ਕਿੱਦੇ ਪਏ ਤੇ ਤੇ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰੀ, ਉਹਨੇ ਉਹਦੀ ਨਾਲ ਦੀਆਂ ਪ੍ਰਵਾਨ ਕਰਕੇ ਨਾਲ ਦੀਆਂ ਸੜਕਾਂ ਤੇ ਇੱਕ ਦਿਨ ਰਹਿ ਵੀ ਗਈ ਤੀ। ਅਸੀਂ ਸੋਹੀ ਸਾਹਿਬ ਦਾ, ਤਪਿੰਦਰ ਸਿੰਘ ਸੋਹੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਪੈਸ਼ਲ ਜਾ ਕੇ ਚੰਡੀਗੜ੍ਹ ਜਾ ਕੇ ਦੋਏ ਸੜਕਾਂ ਪਵਾਈਆਂ ਇਹ। ਉਹਦਾ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ ਜੀ। ਉਹਨਾਂ ਨੇ ਸਾਡੇ ਪਹਿਲੇ ਆਧਾਰ ਤੇ ਹਰੇਕ ਗੱਲ ਸੁਣ ਕੇ ਸੜਕਾਂ ਬਣਵਾਈਆਂ। ਜਿਹੜੀਆਂ ਪਿੰਡ ਦੀ ਰਿਪੇਅਰ ਵਾਲੀ ਸੜਕ ਦੀ, ਇਹ ਬਹੁਤ ਚਿਰ ਦੀ ਮੰਗ ਦੀ ਸਾਰੇ ਪਿੰਡ ਦੀ, ਤੇ ਇਹ ਰਿਪੇਅਰ ਹੋਈਆਂ ਨੇ, ਤੇ ਪਿੰਡ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹ ਸਾਡਾ ਸਾਥ ਦੇ ਰਹੇ, ਸਾਰੀ ਪੰਚਾਇਤ ਦਾ, ਸਾਡੀ ਸਾਰੀ ਪਾਰਟੀ ਦਾ ਸਾਥ ਦੇ ਰਹੇ ਨੇ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਪੰਜਾਬ ਸਰਕਾਰ ਦਾ ਤੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਹਰਵਿੰਦਰ ਜੀ, ਜਿਹੜੀਆਂ ਸੜਕਾਂ ਰਹਿ ਗਈਆਂ, ਜਿਵੇਂ ਰੋਜਾ ਬੱਤੀ ਦੀ ਰਹਿ ਗਈ ਜਾਂ ਹੋਰ ਰਹਿ ਗਈ ਪਿੰਡ ਦੀ ਆਇਲ ਵਾਲੀ ਸੜਕ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਦੇ ਵਾਸਤੇ ਵੀ ਮੰਤਰੀ ਸਾਹਿਬ ਨੂੰ ਮੈਸੇਜ ਅਸੀਂ ਲਿਖ ਕੇ ਦੇ ਦਾਂਗੇ, ਜਿਹੜੀਆਂ ਰਹਿੰਦੀਆਂ ਨੇ ਰਿਪੇਅਰ ਕਰਨੀਆਂ, ਉਹ ਸਾਰੀਆਂ ਛੇਤੀ ਤੋਂ ਛੇਤੀ ਰਿਪੇਅਰ ਕਰਵਾਈਆਂ ਜਾਣਗੀਆਂ ਜੀ।
ਠੀਕ ਹੈ।